ਇਹਦੇ ਨੇੜੇ ਲਾਈਨਿੰਗ ਹੈ ਜਿਹੜੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਇਹ ਲਾਈਨਿੰਗ ਇੱਕ ਪਾਸਿਓਂ ਜਿਹੜੀ ਬੈਠ ਗਈ ਹੈ ਜਿਹਦੇ ਨਾਲ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਹੈ ਇਹ ਲਾਈਨਿੰਗ ਬੈਠਣ ਦੇ ਨਾਲ ਨਹਿਰੀ ਵਿਭਾਗ ਦੇ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਮੌਕੇ ਤੇ ਪਹੁੰਚੇ ਨੇ ਲੋਕਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੈ ਇਹਦਾ ਕਾਰਨ ਇੱਕ ਹੋਰ ਹੈ ਕਿ ਜਿੱਥੇ ਜਿਹੜਾ ਸਾਹਮਣੇ ਤੁਸੀਂ ਉਹ ਦੇਖ ਰਹੇ ਹਾਂ ਮੇਨ ਜਿਹੜੇ ਪੁਲ ਨੇ ਉੱਥੇ ਵੀ ਜਿਹੜੇ ਕਿਤੇ ਨਾ ਕਿਤੇ ਇਹ ਕਾਰਨ ਇਹ ਕਿਉਂ ਹੈ ਮਤਲਬ ਕਿ ਹਾਲਾਤ ਕਿਉਂ ਪੈਦਾ ਹੋਏ ਇਹਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ ਤੇ ਆ ਜਿਹੜਾ ਨਮਾਦਾ ਹੈਡ ਇਹ ਵੀ ਫੱਟੇ ਨੇ ਜਿਹੜੇ ਮੈਕਨੇ ਦੇ ਹੰਗੈਲੀ ਆ ਵੀ ਇਹ ਫੱਟੇ ਦਿਖਦੇ ਨਹੀਂ ਕਈ ਵਾਰ ਪਾਣੀ ਬੰਦ ਹੀ ਨਹੀਂ ਹੁੰਦਾ ਸੋ ਅੱਗੇ ਵੀ ਕੀ ਸਮੱਸਿਆ ਇਹ ਪਾਣੀ ਦਾ ਲੈਵਲ ਹੈ ਜਿਹੜਾ ਪਾਣੀ ਦਾ ਲੈਵਲ ਕਿਉਂ ਵਧਿਆ ਕੋਈ ਵੀ ਤੁਹਾਨੂੰ ਅੱਗੇ ਜਿਹੜੀ ਹੈਗੀ ਜਾਣਕਾਰੀ ਦੇਵਾਂਗੇ ਦਰਸ਼ਕਾਂ ਦੇ ਜਾਣਕਾਰੀ ਲਈ ਇਹ ਵੀ ਦੱਸਦੀ ਏ ਕਿ ਇਹ ਜਿਹੜਾ ਸਾਹਮਣੇ ਪਾਣੀ ਜਾਂਦਾ ਇਹ ਪਾਵਰ ਗ੍ਰਿਡ ਦੇ ਵਿੱਚ ਦੀ ਜਾਂਦਾ ਹੈ ਜਿਸ ਦੇ ਨਾਲ ਇੱਥੇ ਜਿਹੜੀ ਮੇਨ ਸਪਲਾਈ ਹੈ ਉੱਥੋਂ ਪਾਣੀ ਘਟ ਜਾਂਦਾ ਤੇ ਕੁਝ ਪਾਣੀ ਇੱਥੇ ਡਿਵਾਈਡ ਹੋ ਜਾਂਦਾ ਹੁਣ ਜਿਹੜਾ ਪਾਵਰ ਗ੍ਰਿਡ ਨੂੰ ਪਾਣੀ ਜਾਂਦਾ ਉਹ ਪਾਣੀ ਸਪਲਾਈ ਨਹੀਂ ਜਾ ਰਹੀ ਅੱਗੇ ਜਿਸ ਕਰਕੇ ਇਸ ਪਾਸੇ ਪਾਣੀ ਨਾ ਜਾਣ ਕਾਰਨ ਜਿਹੜਾ ਹੈਗਾ ਪਾਣੀ ਦਾ ਪੱਧਰ ਹੈ ਜਿਹੜਾ ਉਹ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ ਤੇ ਆਪਾਂ ਪਾਵਰ ਗ੍ਰਿਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕਿ ਜਿਹੜੀ ਸਮੱਸਿਆ ਕੀ ਆਈ ਹੈ ਕਿਉਂ ਪਾਣੀ ਹੈ ਜਿਹੜਾ ਅੱਗੇ ਪਾਵਰ ਗ੍ਰਿਡ 'ਚ ਨਹੀਂ ਜਾ ਰਿਹਾ ਜਿਹੜੇ ਇੱਥੋਂ ਦੀ ਥੂਹੀ ਨੌਰ ਤੇ ਜਿਹੜਾ ਕਰਾਸ ਰੈਗੂਲੇਟਰ ਬੋਲਦੇ ਆ ਜਿਹੜੇ ਫੱਟੇ ਲੱਗੇ ਹੋਏ ਨੇ ਇੱਥੋਂ ਦੀ ਜਿਹੜਾ ਪਾਣੀ ਹੈ ਪੂਰਾ ਨਹੀਂ ਲੰਘ ਰਿਹਾ ਇਹਦਾ ਇੱਕ ਕਾਰਨ ਇਹ ਵੀ ਹੈ ਬਿਜੇ ਕਰਾ ਪਾਵਰ ਗ੍ਰਿਡ ਦੇ ਵਿੱਚ ਪਾਣੀ ਨਹੀਂ ਜਾਂਦਾ ਤਾਂ ਫਿਰ ਕੱਲ ਨੂੰ ਪਾਣੀ ਓਵਰ ਫਲੋ ਹੋ ਜਾਵੇ ਤਾਂ ਫਿਰ ਇੱਥੋਂ ਪਾਣੀ ਅੱਗੇ ਨਹੀਂ ਲੰਘਦਾ ਜਿਹੜੀ ਕੈਪੈਸਿਟੀ ਹੈ ਦੀ ਇਸ ਤੋਂ ਵੱਧ ਇਸ ਦੀ ਰੈਗੂਲੇਟਰ ਦੀ ਕੈਪੈਸਿਟੀ ਨਹੀਂ ਹੈ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਇਸ ਨੂੰ ਨਵੇਂ ਸਿਰਿਓਂ ਪਲਾਨਿੰਗ ਕਰਕੇ ਜਿਹੜੀ ਕੈਪੈਸਿਟੀ ਹੈ ਦੀ ਵਧਾਉਣ ਦੀ ਲੋੜ ਹੈ ਕਿਉਂਕਿ ਜੇ ਹੋਰ ਪਾਣੀ ਆ ਜਾਵੇ ਤਾਂ ਫਿਰ ਜੇ ਉਧਰੋਂ ਪਾਵਰ ਗ੍ਰਿਡ ਦਾ ਪਾਣੀ ਬੰਦ ਹੋ ਜੇ ਤਾਂ ਇੱਥੋਂ ਦੀ ਜ਼ਿਆਦਾ ਪਾਣੀ ਨਹੀਂ ਜਾਊਗਾ ਇਸ ਕਰਕੇ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਦੇ ਵਿੱਚ ਖੜੀ ਹੋ ਸਕਦੀ ਹੈ ਸੋ ਉੱਚੇ ਅਧਿਕਾਰੀਆਂ ਦੇ ਵਿੱਚ ਅਸੀਂ ਧਿਆਨ ਦੇ ਵਿੱਚ ਲਿਆਂਦਾ ਐਕਸ਼ਨ ਪਟਿਆਲਾ ਦੇ ਨਾਲ ਵੀ ਗੱਲ ਹੋਈ ਹੈ ਐਸਡੀਓ ਜੀ ਦੇ ਨਾਲ ਵੀ ਗੱਲ ਹੋਈ ਹੈ ਉਹ ਕਹਿੰਦੇ ਨੇ ਕਿ ਵਿਵਖ ਦੇ ਵਿੱਚ ਤੇ ਸੰਬੰਧੇ ਕੋਈ ਪ੍ਰੋਪੋਜ਼ਲ ਬਣਾ ਕੇ ਉੱਚੇ ਅਧਿਕਾਰੀਆਂ ਨੂੰ ਭੇਜੀ ਜਾਊਗੀ ਜਿਹੜਾ ਪਾਣੀ نیچے ਆ ਰਿਹਾ ਤੁਸੀਂ ਸਾਹਮਣੇ ਦੇਖ ਰਹੇ ਹੋ ਜਿਹੜੀ ਲਾਈਨਿੰਗ ਹੈ ਸਾਹਮਣੇ ਇੱਥੇ ਵੀ ਕੁਝ ਲਾਈਨਿੰਗ ਹੈ ਜਿਹੜੀ ਛੁੱਟੀ ਹੈ ਜਿਹਦੇ ਕਰਕੇ ਵੀ ਜਿਹੜੀ ਸਮੱਸਿਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆਸ ਹੈ ਕਿ ਇਹ ਲਾਈਨਿੰਗ ਵੀ ਜਿਹੜੀ ਛੁੱਟੀ ਹੋਈ ਹੈ ਮੈਰੀ ਨਾਕ ਮੈਨੇ ਧਿਆਨ ਦੇਣ ਦੀ ਲੋੜ ਹੈ ਸਰ ਇਹ ਨਾਮ ਹੈ ਤੁਹਾਡਾ ਕੀ ਜਿਹੜਾ ਹੈਗਾ ਮੈਂ ਆਉਦਾ ਛੋਟਾ ਜੀ ਮੇਰਾ ਨਾਮ ਹੈ ਜੈ ਹੈਰੀ ਗੋਇਲ ਐਸ ਡੀਓ ਲਹਿਰ ਸਾਬਦੀਨ ਪਟਿਆਲਾ ਜੀ ਜਿਹੜੀ ਚੱਗਰ ਬਰਾਦ ਤੇ ਅੱਜ ਕੀ ਜਿਹੜੀ ਹੋਈਗੀ ਤੁਸੀਂ ਕੰਪੰਨੀ ਦੇ ਤੌਰ ਤੇ ਕਾਰਨ ਕੀ ਇੱਥੇ ਹੋ ਗਏ ਕਾਰਨ ਇਹਨਾਂ ਦਾ ਪਾਵਰ ਹਾਊਸ ਜਿਹੜਾ ਆਪਾਂ ਇਹਨਾਂ ਨੇ ਪਾਵਰ ਹਾਊਸ ਚਲਾਉਂਦੇ ਨੇ ਆਪਣੇ ਥ्रू ਹੀ ਹੈਡ ਤੇ ਇਹ ਇਹਨਾਂ ਦੀ ਸਪਲਾਈ ਬੰਦ ਹੋਈ ਹੈਗੀ ਪਿੱਛੋਂ ਉਹਦੇ ਕਰਕੇ ਇੱਥੇ ਪਾਣੀ ਥੋੜਾ ਜਿਆਦਾ ਹੈਡ ਅਪ ਹੋ ਗਿਆ ਜੀ ਤੇ ਉਹ ਸਪਲਾਈ ਠੀਕ ਕਰ ਰਹੇ ਨੇ ਜਦੋਂ ਸਪਲਾਈ ਠੀਕ ਹੋ ਗਈ ਇੱਥੇ ਪਾਣੀ ਆਪਣਾ ਆਟੋਮੈਟਿਕਲੀ ਰਿਡਿਊਸ ਹੋਈ ਹੋਈ ਜੀ ਕਿੰਨਾ ਕੁ ਪਾਣੀ ਵਧਦਾ ਹੈ ਜੇ ਆਪਾਂ ਦੇਖੀਏ ਪਾਣੀ ਆਪਣਾ ਹੈਗਾ ਹੀ ਇੱਥੇ ਫੁੱਟ ਕੁ ਵੱਧਦਾ ਹੈ ਜੀ ਨੋਰਮਲ ਨਾਲੋਂ ਹਾਂਜੀ ਹਾਂਜੀ ਤੇ ਹੋਰ ਕਿੰਨੀ ਕਪੈਸਿਟੀ ਹੈ ਕਿ ਹੋਰ ਕਿੰਨਾ ਪਾਣੀ ਵਧਦਾ ਜੇ ਤਾਂ ਸਹਿਣ ਕਰ ਸਕੀਏ ਨਹੀਂ ਵਸ ਵੈਸੇ ਇਸ ਤਰ੍ਹਾਂ ਆਪਾਂ ਕੁਝ ਕਹਿ ਨਹੀਂ ਸਕਦੇ ਪਰ ਕੰਟਰੋਲ ਹੋ ਜਾਏਗਾ ਜਲਦੀ ਹੋ ਜਾਏਗਾ ਮਾਨਸਾ ਆਪਣਾ 15-20 ਮਿੰਟਾਂ ਦੀ ਆਪਾਂ ਨੂੰ ਹੈਗਾ ਡਾਊਟ ਵੀ ਹੋ ਜਾਏਗਾ ਕਲੀਅਰ ਬੰਦ 15-20 ਮਿੰਟਾਂ ਜੀ ਜਿਹੜਾ ਇਹ ਪਾਣੀ ਕ੍ਰੋਸ ਹੁੰਦੇ ਜਿੱਥੇ ਵੀ ਪਾਣੀ ਹੈ ਜਿਹੜਾ ਮਦਰਾ ਕ੍ਰੋਸ ਨਹੀਂ ਹੋ ਰਿਹਾ ਇਹ ਦਿਨਾਂ ਦੇ ਪਾਣੀ ਪਾਣੀ ਆਇਆ ਜੀ ਇੱਕ ਤਾਂ ਆਪਣਾ ਪਾਵਰ ਹਾਊਸ ਚੱਲਦਾ ਹੈ ਇੱਕ ਆਪਣੇ ਗੇਟ ਖੁੱਲੇ ਨੇਗੇ ਪਾਵਰ ਹਾਊਸ ਚੱਲੇਗਾ ਉਹ ਵੀ ਪਾਣੀ ਲਏਗਾ ਹੈਡ ਤੇ ਪਾਣੀ ਵੀਰੇ ਥੋੜਾ ਡਾਊਨ ਹੋਏਗਾ ਉਹਦੇ ਨਾਲ ਹੀ ਤੇ ਨਾਲ ਆਪਣੇ ਗੇਟ ਖੁੱਲੇ ਦੋਨਾਂ ਪਾਸੇ ਅਸਰ ਪਏਗਾ ਇਸ ਗੱਲ ਦਾ ਜੀ ਜੇ ਕੱਲ ਨੂੰ ਮੰਨ ਲਓ ਕੋਈ ਕਰ ਲਓ ਪਾਵਰ ਹਾਊਸ ਨਹੀਂ ਚੱਲਦਾ ਕਿਸੇ ਕਰ ਹਾਂਜੀ ਹਾਂਜੀ ਆ ਫਿਰ ਪਾਣੀ ਕਿੰਨੇ ਅੱਗੇ ਜਾਏਗਾ ਜੀ ਉਸ ਦਾ ਪਾਣੀ ਇਸ ਤਰ੍ਹਾਂ ਵੀ ਕੋਈ ਹਾਲ ਹਾਲਾਤ ਹੁੰਦੇ ਨੇ ਤਾਂ ਆਪਾਂ ਕਰੋਸ ਰੈਗੂਲੇਟਰ ਗੇਟ ਖੁੱਲਦੇ ਨੇ ਉਹਨਾਂ ਚ ਪਾਣੀ ਆਪਾਂ ਕਾਫੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਬਾਕੀ ਇਸ ਕੋਈ ਹੋਰ ਅਲਟਰਨੇਟਿਵ ਇਸ ਬਾਰੇ ਵਿਚਾਰ ਵਟਾਂਦਰਾ ਕਰ ਲਿਆ ਜਾਵੇਗਾ ਜੀ ਐਕਸ਼ਨ ਸਾਹਿਬ ਨਾਲ ਅੱਗੇ ਹਾਇਰ ਅਫੀਸ਼ੀਅਲਜ਼ ਨਾਲ ਵੀ ਆ ਕੋਈ ਸਟੇ ਵਗੈਰਾ ਜੋ ਵੀ ਉਹਨਾਂ ਪ੍ਰੋਪੋਜ਼ਲ ਅੱਗੇ ਜਿਵੇਂ ਵੀ ਬੰਦ ਹੈ ਜੀ ਇਹ ਕੰਮਾਵਾਂ ਦਾ ਹੈਟ ਹੈ ਜਿਹੜਾ ਇਹ ਵੀ ਗੇਟ ਨੀਚੇ ਨਹੀਂ ਡਿੱਗਦਾ ਇਹ ਵੀ ਕਾਫੀ ਪੁਰਾਣੀ ਚੀਜ਼ ਹੈ ਇਹ ਗੇਟਾਂ ਦਾ ਜੀ ਬੰਦੀ ਆਊਗੀ ਆਪਾਂ ਨੂੰ ਬੰਦੀ ਮਿਲੂਗੀ ਉਸ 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 ਦੌਰਾਨ ਇਹਨਾਂ ਨੂੰ ਕੱਢ ਕੇ ਬਾਹਰ ਆਣਾ ਇਹਨਾਂ ਦਾ ਅ ਗ੍ਰਾਈਂਡਿੰਗ ਵਾੜਾ ਕਰਕੇ ਇਹਨਾਂ ਨੂੰ ਠੀਕ ਹਾਲਤ ਵਿੱਚ ਕੀਤਾ ਜਾਊਗਾ ਜੀ ਧੰਨਵਾਦ ਹਾਂਜੀ ਹਾਂਜੀ